ਹਾਂਜੀ ਕਿਸਾਨ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਇੱਕ ਨਾ ਚੀਜ਼ ਵਿਖਾਵਾਂਗੇ। ਇਹ ਕਿਹੜੇ ਜਿਹੜੇ ਵੀਰ ਕਿਸਾਨਾਂ ਨੂੰ ਭੰਡ ਰਹੇ ਆ, ਕਿਸਾਨ ਧਰਨਾ ਲਾ ਦਿੰਦੇ ਆ, ਕਿਸਾਨਾਂ ਨੂੰ ਅਕਲ ਨਹੀਂ ਹੈਗੀ, ਕਿਸਾਨ ਚਾਹੁੰਦੇ ਕੀ ਆ, ਉਹਨਾਂ ਨੂੰ ਆਪਾਂ ਬੇਨਤੀ ਕਰਦੇ ਹਾਂ ਕਿ ਤੁਹਾਨੂੰ ਇੱਕ ਚੀਜ਼ ਵਿਖਾਉਂਦੇ ਹਾਂ, ਹੈਰਾਨੀ ਕਰਨ ਵਾਲੀ ਚੀਜ਼, ਤੁਹਾਡੀਆਂ ਹੋਸ਼ ਉੱਡ ਜਾਣੇ ਇਹ ਚੀਜ਼ ਵੇਖ ਕੇ। ਤੇ ਰਹੀ ਗੱਲ ਕਿਸਾਨ ਦੀ, ਕਿਸਾਨ ਭਰਾਵੋ ਭੁੱਖਾ ਨਹੀਂ ਮਰਦਾ, ਕਿਉਂਕਿ ਕਿਸਾਨ ਕੋਲ ਆਪਣੀ ਜਾਇਦਾਦ ਆ। ਜੇਕਰ ਕਿਸਾਨ ਦੀ ਫਸਲ ਨਾ ਵੀ ਵਿਕੂ ਤਾਂ ਕਿਸਾਨ ਆਪਦੇ ਜੋਗੀ ਤਾਂ ਖ ਪੈਦਾ ਕਰਕੇ ਖਾਣ ਜੋਗਾ ਤਾਂ ਹੈਗਾ ਵਾ। ਪਰ ਤੁਸੀਂ ਕੀ ਰੇਟ ਲਵੋਗੇ, ਤੁਹਾਨੂੰ ਉਹ ਚੀਜ਼ ਅਸੀਂ ਵਿਖਾ ਰਹੇ ਹਾਂ ਅੱਜ। ਆਹ ਵੇਖੋ, ਆਹ ਆਪਣੇ ਕਣਕ ਆ, ਆ ਐਮ ਪੀ ਸ਼ਰਬਤੀ ਵੀ ਕਣਕ ਆ। ਇਹਦਾ ਦੋ ਕਿਲੋ ਰੇਟ ਚੈੱਕ ਕਰੋ, ਤਿੰਨ ਸੌ ਤੇਈ ਰੁਪਈਏ, ਠੀਕ ਹੈ, ਦੋ ਕਿਲੋ ਤਿੰਨ ਸੌ ਤੀਹਾਂ ਦੀ। ਉਸ ਤੋਂ ਅੱਗੇ ਆ ਜਾਓ, ਇਹ ਆਹ ਚੈੱਕ ਕਰ ਲਓ, ਠੀਕ ਹੈ ਨਾ, ਛੇ ਕਿਲੋ ਛੇ ਸੌ ਅਠਾਨਵੇਂ ਰੁਪਈਆਂ ਦੀ। ਲਗਭਗ ਤੁਹਾਨੂੰ ਜਿਹੜੀ ਕਣਕ ਆ ਵੇਖੋ ਦੋ ਸੌ ਤੇ ਵੀਹ ਕੋ, ਯਾਨੀ ਕਿ ਇੱਕ ਸੌ ਤੇ ਵੀਹ ਪੱਚੀ ਰੁਪਈਏ ਕਿਲੋ ਮਿਲ ਰਹੀ ਹੈ, ਜਿਹੜੀ ਕਿਸਾਨ ਦੇ ਕੋਲੋਂ, ਠੀਕ ਆ ਨਾ, ਜਿਹੜੀ ਕਿਸਾਨ ਦੇ ਕੋਲੋਂ ਬਾਈ ਰੁਪਈਏ ਤੇ ਪਝੱਤਰ ਪੈਸੇ ਦੇ ਹਿਸਾਬ ਨਾਲ ਗੌਰਮੈਂਟ ਖਰੀਦ ਰਹੀ ਆ, ਠੀਕ ਆ ਨਾ। ਕਿਸਾਨ ਬਾਈ ਰੁਪਈਏ ਪਝੱਤਰ ਪੈਸੇ ਦੀ ਵੀ ਕਾਨੂੰਨੀ ਗਰੰਟੀ ਮੰਗਣ ਡਿਆ ਸਰਕਾਰ ਤੋਂ ਕਿ ਸਾਨੂੰ ਜਿਹੜੇ ਤੁਸੀਂ ਇੰਨੇ ਪੈਸੇ ਦੇ ਰਹੇ ਜੇ, ਇਹਦੀ ਵੀ ਸਾਨੂੰ ਕਾਨੂੰਨੀ ਗਰੰਟੀ ਦੇ ਦਿਓ, ਐਮ ਐਸ ਪੀ 'ਤੇ ਕਾਨੂੰਨੀ ਗਰੰਟੀ ਦੇ ਦਿਓ ਕਿ ਤੁਸੀਂ ਚੁੱਕੋਗੇ ਹੀ ਚੁੱਕੋਗੇ, ਕਿਉਂਕਿ ਪ੍ਰਾਈਵੇਟ ਕਰਨ ਮੰਡੀ ਤੁਹਾਨੂੰ ਪਤਾ ਹੋ ਰਹੀ ਆ, ਪੰਜਾਬ ਦੇ ਵਿੱਚ ਵੀ ਹੋ ਰਹੀ ਆ, ਹੋਰਨਾਂ ਸਟੇਟਾਂ ਦੇ ਵਿੱਚ ਤਾਂ ਅੱਗੇ ਹੈਗੀ ਹੀ ਹੈਗੀ ਸੀ। ਅਤੇ ਤੁਸੀਂ ਇਹ ਹਿਸਾਬ ਲਾ ਲਓ, ਕਈ ਮੇਰੇ ਵੀਰ ਕਹਿੰਦੇ ਨੇ ਕਿ ਯਾਰ ਸਰਕਾਰ ਕੀ ਕਰੂਗੀ ਜੇਕਰ ਪ੍ਰਾਈਵੇਟਕਰਨ ਹੋ ਗਿਆ ਤੁਹਾਡੇ ਨਾਲ। ਵੀਰੋ, ਆਹ ਜਿਹੜੀ ਗੱਲ ਬਣਨੀ ਜੇ, ਜਿਹੜੀ ਤੁਹਾਨੂੰ ਮੈਂ ਵਿਖਾ ਰਿਹਾ, ਇਹ ਤੁਸੀਂ ਬੇਸ਼ੱਕ ਨਾ ਸੋਚੋ ਕਿ ਕਿਸਾਨ ਇਕੱਲਾ ਹੀ ਮਰੂਗਾ, ਕਿਸਾਨ ਇਕੱਲਾ ਨਹੀਂ ਮਰੇਗਾ। ਇਹਦੇ ਵਿੱਚ ਸਾਰਾ ਹੀ ਤਬਕਾ ਜਿਹੜਾ ਮੁੱਲ ਲੈ ਕੇ ਆਟਾ ਖਾਂਦਾ ਹੈ, ਉਹ ਸਾਰੇ 'ਤੇ ਹੀ ਅਸਰ ਪਏਗਾ। ਆਹ ਜਿਹੜੀ ਤੁਹਾਨੂੰ ਵਿਖਾ ਰਿਹਾ, ਬਾਈ ਰੁਪਈਏ ਪਝੱਤਰ ਪੈਸੇ ਕਣਕ ਜਿਹੜੀ ਕਿਸਾਨ ਤੋਂ ਖਰੀਦ ਕੇ ਤਿੰਨ ਸੌ ਤੇਈ ਰੁਪਈਏ ਪ੍ਰਤੀ ਦੋ ਕਿਲੋ ਵੇਚੀ ਜਾ ਰਹੀ ਆ। ਤਕਰੀਬਨ ਤਕਰੀਬਨ ਇੱਕ ਸੌ ਤੇ ਬਾਹਠ ਤਰੇਹਠ ਰੁਪਈਏ ਕਿਲੋ ਦੇ ਹਿਸਾਬ ਨਾਲ ਆਹ ਕਣਕ ਤੁਹਾਨੂੰ ਮਿਲਦੀ ਪਈ ਆ। ਫਲਿੱਪਕਾਰਟ ਜਾਂ ਐਮਾਜ਼ੋਨ ਖੋਲ੍ਹ ਕੇ ਸਰਚ ਕਰ ਲਓ ਵੀਰੋ। ਐਵੇਂ ਨਾ ਕਿਸਾਨਾਂ ਨੂੰ ਨਿੰਦਿਆ ਕਰੋ, ਐਵੇਂ ਨਾ ਕਿਸਾਨਾਂ ਦੀ ਭੰਡੀ ਕਰਿਆ ਕਰੋ, ਐਵੇਂ ਨਾ ਕਿਸਾਨਾਂ ਦਾ ਝੂਠਾ ਪ੍ਰਚਾਰ ਕਰਿਆ ਕਰੋ। ਬਾਕੀ ਆਪਾਂ ਗੱਲਾਂ ਬਾਅਦ ਚ ਅਗਲੀ ਵੀਡੀਓ 'ਚ ਕਰਾਂਗੇ। ਇਹੀ ਬੇਨਤੀ ਸੀ ਕਿ ਆਹ ਤੁਸੀਂ ਆਪਦੀਆਂ ਅੱਖਾਂ ਖੋਲ੍ਹ ਕੇ ਵੇਖ ਲਓ ਤੁਹਾਨੂੰ ਕਾਰਪੋਰੇਟ ਘਰਾਣੇ ਨੇ ਕਿਵੇਂ ਲੁੱਟਣਾ ਹੈ। ਅਤੇ ਜੇ ਅਜੇ ਵੀ ਤੁਸੀਂ ਕਿਸਾਨਾਂ ਦਾ ਸਾਥ ਨਾ ਦਿੱਤਾ ਤੇ ਫਿਰ ਤੁਹਾਡੀ ਮਰਜ਼ੀ ਵੀਰੋ।